ਜੀ ਸਾਰਿਆਂ ਨੂੰ, ਹੋਪ ਸਾਰੇ ਤੁਸੀਂ ਜਾਣੇ ਬਹੁਤ ਵਧੀਆ ਹੋਵੋਗੇ। ਬਾਬਾ ਦੀਪ ਸਿੰਘ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਸੋ ਅੱਜ ਮੈਂ ਬਣਾਉਣ ਜਾ ਰਹੀ ਹਾਂ White ਚਾਂਪ। ਉਸ ਦਿਨ ਮੈਂ ਬਣਾਈ ਸੀ ਮਸਾਲਾ ਚਾਂਪ ਤੇ ਅੱਜ ਤੁਹਾਨੂੰ ਦੱਸਾਂਗੀ White ਚਾਂਪ ਦੀ ਰੈਸਪੀ। ਪਹਿਲੇ ਲੈਣਾ ਹੈ ਫਰਾਈ ਪੈਨ ਦੇ ਵਿੱਚ ਪਾਣੀ, ਠੀਕ ਹੈ। ਉਸ ਤੋਂ ਬਾਅਦ ਕੀਤਾ ਸੀ ਗੈਸ ਔਨ। ਗੈਸ ਔਨ ਕਰਕੇ ਚਾਂਪ ਪਾਵਾਂਗੇ ਅਸੀਂ ਵਿੱਚ। ਇਹ ਤਾਂ ਕਰਕੇ ਪਾਣੀ ਪੈਂਦੀ ਕਿਉਂਕਿ ਇਹਦੇ ਵਿੱਚ ਜਦੋਂ ਜਿਹੜੇ ਤੀਲੇ ਹੁੰਦੇ ਆਲਮੋਸਟ ਇੱਦਾਂ ਨਹੀਂ ਨਿਕਲਦੇ। ਜਦੋਂ ਆਪਾਂ ਥੋੜ੍ਹੇ ਜਿਹੇ ਬੋਇਲਡ ਕਰਦੇ ਹਾਂ ਤੇ ਤੀਲੇ ਆਪਣੇ ਆਪ ਹੀ ਬੜੇ ਆਰਾਮ ਨਾਲ ਨਿਕਲ ਜਾਂਦੇ ਨੇ। ਆਲਮੋਸਟ ਮੈਂ, ਤੁਸੀਂ ਦੇਖ ਸਕਦੇ ਪਿਆਜ਼ ਤੇ ਆਲਮੋਸਟ ਛੋਟੇ ਹੀ, ਤੇ ਮੈਂ ਵੈਸੇ ਵੀ ਥੋੜ੍ਹੇ ਬਹੁਤੇ ਜ਼ਿਆਦਾ ਲੈ ਲਏ, ਠੀਕ ਹੈ। ਜੇ ਤੇ ਵੱਡੇ ਪਿਆਜ਼ ਆ, ਤੁਸੀਂ ਮਤਲਬ ਚਾਰ ਕੁ ਪਿਆਜ਼ ਪਾ ਲਓ, ਬਹੁਤ ਹੈ ਵੈਸੇ, ਕਾਫੀ ਹੈ। ਹਾਂਜੀ, ਚਾਂਪ ਆਲਰੇਡੀ ਹੋ ਚੁੱਕੀ ਹੈ ਡਨ ਐਂਡ ਹੁਣ ਵਾਰੀ ਹੈ ਸਾਡੇ ਪਿਆਜ਼ ਗ੍ਰਾਈਂਡ ਕਰਨ ਦੀ। ਸੋ ਤੁਹਾਨੂੰ ਵੀ ਪਤਾ ਥੋੜ੍ਹਾ ਬਹੁਤਾ ਰੌਲਾ ਦੇ ਵਿੱਚ ਆਉਣਾ ਹੀ ਆਉਣਾ, because ਸਾਡੀ ਹੈਗੀ ਹੈ ਜੁਆਇੰਟ ਫੈਮਿਲੀ, ਤਾਂ ਕਰਕੇ ਥੋੜ੍ਹਾ ਬਹੁਤਾ ਸ਼ੋਰ ਸ਼ਰਾਬਾ ਹੈ। ਚਲੋ ਕੋਈ ਗੱਲ ਨਹੀਂ, ਸਾਰਿਆਂ ਦੇ ਘਰੇ ਹੋ ਜਾਂਦਾ ਇੱਦਾਂ। ਵੈਸੇ ਤਾਂ ਲਸਣ ਵੀ ਵਿੱਚ ਪਾ ਸਕਦੇ ਹਾਂ, ਠੀਕ ਹੈ, ਮੈਂ ਤੇ ਪਾਣਾ ਹੀ ਹੈ। ਥੋੜ੍ਹਾ ਲਸਣ ਇਹ ਵਾ, ਥੋੜ੍ਹਾ ਇਹਦੇ ਵਿੱਚ ਗ੍ਰਾਈਂਡ ਕੀਤਾ ਵਾ, ਨਾਲ ਥੋੜ੍ਹਾ ਜਿਹਾ ਪਾਵਾਂਗੇ ਅਦਰਕ। ਹਾਂਜੀ, ਪਿਆਜ਼ ਆਲਮੋਸਟ ਮੈਂ ਵਾਸ਼ ਕਰ ਲਏ ਸੀ, ਹੁਣ ਆਪਾਂ ਗ੍ਰਾਈਂਡ ਕਰਨੇ, ਠੀਕ ਹੈ।
ਹੁਣ ਤੁਸੀਂ ਸਪੀਡ ਚੈੱਕ ਕਰੋ।
ਹੁਣ ਤੀਲੇ ਆਲਮੋਸਟ ਕੱਢ ਲਏ ਆ ਚਾਂਪਾਂ ਵਿੱਚੋਂ। ਹੁਣ ਇਹਦੇ ਅਸੀਂ ਪੀਸਿਸ ਕਰਨੇ ਆ, ਛੋਟੇ ਛੋਟੇ ਪੀਸਿਸ ਕਰ ਲੈਣੇ ਆ, ਠੀਕ ਹੈ। ਪੀਸਿਸ ਤਾਂ ਕਰਕੇ ਕਰਦੇ ਪਏ ਆ, ਇੱਕ ਵਾਰੀ ਇਹਨਾਂ ਨੂੰ ਫਰਾਈ ਜ਼ਰੂਰ ਕਰਨਾ। ਫਰਾਈ ਨਹੀਂ ਕਰਾਂਗੇ ਤੇ ਬਿਲਕੁਲ ਵੀ ਨਹੀਂ ਸਵਾਦ ਬਣਨਗੀਆਂ ਜੀ। ਆਲਮੋਸਟ ਆਪਾਂ ਪੀਸਿਸ ਕਰ ਚੁੱਕੇ ਹਾਂ, ਸੋ ਇਹਨੂੰ ਕਰਾਂਗੇ ਹੁਣ ਫਰਾਈ। ਚੁੱਕੀ ਹੈ। ਇੱਧਰ ਸਾਡੇ ਬਣ ਰਹੇ ਨੇ ਆਲੂ ਮਟਰ। ਇੱਕ ਸਾਈਡ ਹੈਗੇ ਆਲੂ ਮਟਰ ਐਂਡ ਇੱਕ ਸਾਈਡ ਤਿਆਰ ਹੋ ਰਹੀਆਂ ਨੇ White ਚਾਂਪ। ਤੇ ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਚਾਂਪ। ਆਲਮੋਸਟ ਤੇਲ ਗਰਮ ਹੋ ਚੁੱਕਿਆ ਸੀ। ਹਾਂਜੀ, ਚੈੱਕ ਕਰ ਸਕਦੇ ਹੋ ਕਿ ਫਰਾਈ ਹੋ ਰਹੀਆਂ ਨੇ, ਆਲਮੋਸਟ ਥੋੜ੍ਹੀਆਂ ਹੋ ਚੁੱਕੀਆਂ ਨੇ, ਠੀਕ ਹੈ। ਮਸਾਲਾ ਪਾ ਰਹੇ ਹਾਂ ਜਿਹੜਾ ਆਲਮੋਸਟ ਪਹਿਲੇ ਹੀ ਗ੍ਰਾਈਂਡ ਕਰ ਚੁੱਕੇ ਸੀ। ਇਹਦੇ ਵਿੱਚ ਐਕਸਟਰਾ ਆਇਲ ਬਿਲਕੁਲ ਵੀ ਨਾ ਐਡ ਕਰਿਓ, because ਇਹ ਜਿਹੜੇ ਚਾਂਪਾਂ ਵਾ ਆਲਰੇਡੀ ਛੱਡ ਦਿੰਦੀਆਂ ਤੇਲ, ਠੀਕ ਹੈ। ਹਾਂਜੀ, ਟਮਾਟਰ ਤੇ ਆਲਮੋਸਟ ਹੋ ਚੁੱਕੇ ਨੇ ਐਡ, ਮੈਂ ਪਹਿਲੇ ਹੀ ਕਰਤੇ ਸੀ, ਠੀਕ ਹੈ। ਹੁਣ ਇਹਦੇ ਵਿੱਚ ਨਮਕ ਵਗੈਰਾ ਐਡ ਕਰਨਾ ਮੈਂ। ਇਹਦੇ ਵਿੱਚ ਪਾਤਾ ਮੈਂ ਨਮਕ, ਦੇਗੀ ਮਿਰਚ, ਹਲਦੀ ਤੇ ਮਸਾਲਾ ਐਡ ਕਰਤਾ। ਐਡ ਕਰਤਾ ਸੀ ਆਲਮੋਸਟ ਪਾਣੀ ਵਿੱਚ।
ਆਲਮੋਸਟ।
ਹਾਂਜੀ, ਹੁਣ ਇਹਦੇ ਵਿੱਚ ਪਾ ਲੱਗੀ ਹਾਂ ਮੈਂ ਮੈਗੀ ਮਸਾਲਾ ਤੇ ਸੌਸ। ਥੋੜ੍ਹਾ ਐਡ ਕਰਾਂਗੇ ਵਿੱਚ ਪਾਣੀ, ਕਿਉਂਕਿ ਇਹਨੂੰ ਮਿਕਸ ਕਰਨਾ ਹੈ, ਤਾਂ ਕਰਕੇ ਮਿਕਸ ਕਰਕੇ ਫੇਰ ਪਾਵਾਂਗੇ ਵਿੱਚ। ਇਹਦੇ ਵਿੱਚ ਚੈੱਕ ਕਰ ਹੀ ਸਕਦੇ ਹੋ, ਕਲਰ ਤੇ ਬਹੁਤ ਸੋਹਣਾ ਹੈ, ਖਾ ਕੇ ਪਤਾ ਲੱਗੇਗਾ ਹੁਣ। ਐਡ ਕਰਾਂਗੇ ਹੁਣ ਇਹਦੇ ਵਿੱਚ ਚਾਂਪਾਂ, my favourite. I love this chaap, ਬਹੁਤ ਹੀ ਟੇਸਟੀ ਬਣਦੀ ਹੈ। ਪਲੀਜ਼ ਇੱਕ ਵਾਰੀ ਟਰਾਈ ਜ਼ਰੂਰ ਕਰਨਾ। ਐਡ ਕਰਤਾ ਵਿੱਚ ਪਾਣੀ।
ਜੀ, ਚਾਂਪ ਹੋ ਚੁੱਕੀ ਹੈ ਰੈਡੀ।
ਦੇਖ ਸਕਦੇ ਹੋ।
ਤੇ ਗਾਰਨਿਸ਼ਿੰਗ ਕਰਾਂਗੇ ਧਨੀਏ ਦੀ। ਉਸ ਦਿਨ ਧਨੀਆ ਹੈਗਾ ਨਹੀਂ ਸੀ, ਤੁਹਾਨੂੰ ਮੈਂ ਪਹਿਲੇ ਹੀ ਦੱਸਿਆ ਸੀ, ਹੁਣ ਹੈਗਾ ਤੇ ਮੈਂ ਪਾ ਲਿਆ। ਤੁਸੀਂ ਵੀ ਐਡ ਕਰ ਸਕਦੇ ਹੋ। ਇਹਨਾਂ ਨੂੰ ਤੁਸੀਂ ਮਿੱਠੀ ਸੌਸ। ਹਾਂਜੀ, ਹੁਣ ਕਰਵਾ ਲੱਗੇ ਆਪਣੇ ਹਸਬੈਂਡ ਨੂੰ ਟੇਸਟ, ਉਹੀ ਚੈੱਕ ਕਰਨਗੇ, ਦੱਸਣਗੇ ਕਿ ਕਿਵੇਂ ਦੀ ਬਣੀ ਹੈ। ਲੋ ਜੀ, ਟੈਸਟ ਕਰੋ, ਪਾਸ ਆ ਕਿ ਫੇਲ ਆ। ਪਾਸ ਔਰ ਫੇਲ? Okay, thank you. ਹਾਂਜੀ, ਤੁਹਾਨੂੰ ਕਿੱਦਾਂ ਦੀ ਲੱਗੀ recipe? Like, share, comment and subscribe ਕਰਨਾ ਨਾ ਭੁੱਲਿਓ। ਸੋ ਨੈਕਸਟ ਜਿਹੜੀ ਬਣਾਉਣਾ ਹੈ, ਉਹ ਤੁਸੀਂ ਮੈਨੂੰ ਦੱਸਿਓ ਕੀ ਬਣਾਉਣਾ ਹੈ ਕਮੈਂਟਾਂ ਵਿੱਚ, ਮੈਂ ਵੇਟ ਕਰਾਂਗੀ। Okay, thank you, bye bye.